ਸਰਦੂਲਗੜ੍ਹ ਦੇ ਵਾਰਡ ਨੰਬਰ 10 ਵਿੱਚ ਵਾਰਡ ਵਾਸੀਆਂ ਨੂੰ ਸੰਬੋਧਨ ਕਰਨ ਲਈ ਪਹੁੰਚੇ ਐਮ ਐਲ ਏ ਗੁਰਪ੍ਰੀਤ ਸਿੰਘ ਬਨਾਵਾਲੀ ਨੇ ਕਿਹਾ, ਸ਼ਹਿਰ ਦੇ ਵਿਕਾਸ ਵਿੱਚ ਕਿਸੇ ਵੀ ਤਰ੍ਹਾਂ ਦੀ ਕਮੀ ਨਹੀਂ ਰਹਿਣ ਦੇਵਾਂਗੇ। ਇਸ ਮੌਕੇ ਤੇ ਉਹਨਾਂ ਨੇ ਹੋਰ ਕੀ ਕਿਹਾ, ਜਾਣਨ ਲਈ ਦੇਖੋ ਸਾਡੀ ਇਹ ਰਿਪੋਰਟ।
ਸਾਰੇ ਇੱਥੇ ਬੈਠੇ ਆ। ਆਮ ਆਦਮੀ ਪਾਰਟੀ ਤੋਂ ਸਾਡੇ ਉਮੀਦਵਾਰ ਹੈ ਸੁਭਾਸ਼ ਉੱਪਲ ਜੀ, ਬਹੁਤ ਮਿਹਨਤ ਕਰ ਰਹੇ ਹੈ, ਤੁਹਾਡੇ ਸਭ ਦੇ ਸਹਿਯੋਗ ਨਾਲ ਲੱਗੇ ਹੋਏ ਹੈ। ਔਰ ਉਸੇ ਸੰਬੰਧ ਦੇ ਵਿੱਚ ਅੱਜ ਸਾਨੂੰ ਸੰਬੋਧਨ ਕਰਨ ਲਈ ਸਾਡੇ ਆਮ ਆਦਮੀ ਪਾਰਟੀ ਤੋਂ ਹਲਕਾ ਵਿਧਾਇਕ ਗੁਰਪ੍ਰੀਤ ਸਿੰਘ ਜੀ ਬਨਾਵਾਲੀ ਸਾਡੇ ਵਿਚਕਾਰ ਵਿਸ਼ੇਸ਼ ਤੌਰ ਤੇ ਪਹੁੰਚੇ ਹੈ। ਸਭ ਤੋਂ
ਸਭ ਤੋਂ ਪਹਿਲਾਂ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੇ ਹੋ। ਮੇਰੇ ਕੋਲੇ ਕੋਈ ਸ਼ਬਦ ਨਹੀਂ ਜਿਹਦੇ ਨਾਲ ਧੰਨਵਾਦ ਕਰ ਸਕਾਂ। ਤੁਹਾਡਾ ਇਕੱਠ ਦੱਸਦਾ, ਖਾਸ ਕਰਕੇ ਮਾਤਾਵਾਂ ਭੈਣਾਂ ਦਾ। ਨਿਸ਼ਾਨ ਝਾੜੂ ਆ, ਆਪਾਂ ਵੇਖਣਾ ਹੀ ਨਹੀਂ, ਜੇ ਦੂਜੇ ਪਾਸੇ ਵੇਖਿਆ ਅੰਧਰਾਤਾ ਹੋ ਜਾਂਦਾ ਗਾ। ਇਹੀ ਜਿਹੀ ਚੀਜ਼ ਆ, ਕੱਲਾ ਝਾੜੂ ਦੇਖਣਾਗਾ। ਸੋ ਮੈਂ ਸਾਰਿਆਂ ਦਾ ਫੇਰ ਧੰਨਵਾਦ ਕਰਦਾ, ਸੁਭਾਸ਼ ਜੀਆਂ ਦਾ, ਸਾਡੇ ਆਸੇ-ਪਾਸੇ ਦੇ ਸਰਪੰਚ ਸਾਹਿਬਾਨ ਬੈਠੇ ਨੇਗੇ, ਝੰਡਾ
21 ਨੂੰ ਜਿੱਤਿਆ ਦਿਓ, 22, 23 ਨੂੰ ਇੱਥੇ ਲੱਡੂ ਖਾਣ ਸੁਭਾਸ਼ ਦੇ ਘਰੇ ਆਵਾਂਗੇ। ਇਸੇ ਸੱਥ ਚ ਆ ਜਾਵਾਂਗੇ, ਨਾਲੇ ਚੈੱਕ ਦੇ ਕੇ ਜਾਊਂਗਾ, ਨਾਲੇ ਆਹ ਪਾਈਪਲਾਈਨ ਦੀ ਸ਼ੁਰੂਆਤ ਕਰਾ ਕੇ ਜਾਊਂਗਾ। ਜੇ ਨਾ ਹੋਈ ਤੁਸੀਂ ਮੈਨੂੰ ਫੜ ਲਿਓ, ਮੈਂ ਜ਼ਿੰਮੇਵਾਰ ਆਂਗਾ ਇਸ ਗੱਲ ਦਾ। ਤੁਹਾਡੇ ਅੱਗੇ ਇਹੀ ਬੇਨਤੀਆਂ ਕਰਨ ਆਏ ਆਂਗੇ ਕਿ ਤਕੜੇ ਹੋ ਕੇ ਸਾਥ ਦੇ ਦਿਓ। ਤੇ ਸੁਭਾਸ਼ ਜੀ, ਤੁਹਾਨੂੰ ਵੀ ਕਹਿਣਾ ਹੁਣ, ਜਿਹੜੀ ਭਾਬੀ ਲੱਗਦੀ ਹੈ ਮਾਸੀ ਕਹੀ ਚੱਲ, ਹੁਣ ਚਾਚੀ ਕਹੀ ਚੱਲ, ਇਹ ਕੰਮ ਇਹੋ ਜਿਹਾ ਹੁੰਦਾਗਾ। ਮੈਂ ਤੁਹਾਨੂੰ ਦੱਸਾਂ, ਤੇ ਘਰੇ ਜਾ ਕੇ ਵੀ ਆਪਦੇ ਘਰ ਵਾਲੀ ਨੂੰ ਵੀ ਹੱਥ ਹੀ ਬੰਨੀ ਚੱਲ ਆਈ। ਮੈਂ ਤਾਂ ਬੰਨ੍ਹਦਾ ਰਿਹਾਗਾ, ਮੈਨੂੰ ਕਹਿੰਦੀ ਮੈਂ ਤਾਂ ਘਰੇ ਹੀ ਆ, ਮੈਂ ਕਿਹਾ ਮੇਰਾ ਕੀ ਪਤਾ ਤੂੰ ਵੀ ਨਾ ਪਾਵੇਂ। ਸੋ ਇੱਥੇ ਕੋਈ ਪਤਾ ਨਹੀਂ ਹੁੰਦਾ, ਹਰ ਇੱਕ ਨੂੰ ਹੱਥ ਬੰਨ੍ਹਣੇ ਆਪਾਂ, ਹਰ ਇੱਕ ਦੇ ਕੋਲੇ ਜਾਣਾ, ਹਰ ਇੱਕ ਨੂੰ ਨਿਮਰਤਾ ਨਾਲ ਬੇਨਤੀ ਕਰਨੀ ਆ। ਚਾਚੀ ਤਾਈ ਕਹਿ ਕੇ। ਜ਼ਿਆਦਾ ਵੋਟਾਂ ਮਾਈਆਂ ਕੋਲੇ ਹੁੰਦੀਆਂ ਨੇ ਤੇ ਝਾੜੂ ਵੀ ਇਹਨਾਂ ਦੇ ਹੱਥ 'ਚ ਹੀ ਹੁੰਦਾ। ਮੈਂ ਤੁਹਾਨੂੰ ਹੋਰ ਦੱਸਾਂ, ਸਵੇਰੇ ਉਹ ਸਫਾਈ ਦੇ ਕੰਮ ਆਉਂਦਾ, ਆਥਣੇ ਜੇ ਗਲਤੀ ਕਰੀਏ ਦੂਜੇ ਪਾਸੋਂ ਕੰਮ ਆਉਂਦਾ। ਸੋ ਇਹ ਝਾੜੂ ਇਹਨਾਂ ਦਾ ਗਾ, ਇਹਨਾਂ ਦੇ ਹੱਥ 'ਚ ਆ। ਤੇ ਮਾਈਆਂ ਨੇ ਜਿਹੜੇ ਪਾਸੇ ਹੋ ਜਾਣ, ਸਾਡੀਆਂ ਮਾਵਾਂ ਭੈਣਾਂ ਬੱਲੇ ਬੱਲੇ ਕਰਾ ਦਿੰਦੀਆਂ ਨੇ। ਸੋ ਮੈਂ ਇਹੀ ਬੇਨਤੀ ਕਰਨਾ, ਆਉਣਗੇ ਤੁਹਾਡੇ ਕੋਲੇ, ਬਾਹਰੋਂ ਆਇਆਂ ਨੂੰ ਮੂੰਹ ਨਾ ਲਾਓ। ਮੈਂ ਆਏਂ ਕਹਿਣਾਗਾ, ਇਹ ਆਏਂ ਨਹੀਂ ਹੈਗਾ ਵੀ ਇੱਥੋਂ ਵਾਲਾ ਲੱਡੂ ਖਾ ਕੇ ਭੱਜ ਜਾਣਗੇ। ਇੱਥੇ ਦੱਸ ਦਿਓ ਕਿ ਅਸੀਂ ਤਾਂ ਆਪਦੇ ਮੁਹੱਲੇ ਦੇ ਨਾਲ ਆ, ਅਸੀਂ ਤਾਂ ਆਪਦੇ ਵਾਰਡ ਦੇ ਨਾਲ ਆ, ਵਾਰਡ ਦੇ ਨਾਲ ਖੜਾਂਗੇ, ਵਾਰਡ ਦਾ ਉਮੀਦਵਾਰ ਜਿਤਾਵਾਂਗੇ। ਨਹੀਂ ਸਮਝਦੇ ਆ, ਕਿੱਥੋਂ ਮਰਜ਼ੀ ਕਾਗਜ਼ ਭਰ ਦਿਓ, ਆਪਾਂ ਤਾਂ ਐਂ ਜਿੱਤ ਜਾਂਗੇ। ਉਹ ਜ਼ਮਾਨਾ ਗਿਆ ਹੁਣ, ਖੜੀ ਘੜੀ ਨੇ ਟਾਈਮ ਨਹੀਂ ਦੱਸਣਾ। ਮੈਂ ਦੁਬਾਰੇ ਦੁਬਾਰੇ ਕਹਿਣਾਗਾ, ਉਹ ਟਾਈਮ ਲੰਘ ਚੁੱਕਿਆਗਾ। ਸੋ ਤਕੜੇ ਹੋ ਕੇ ਆਪਾਂ ਸੁਭਾਸ਼ ਦਾ ਸਾਥ ਦਈਏ। ਅਸੀਂ ਹਮੇਸ਼ਾ ਹਾਜ਼ਰ ਹਾਂ, ਜਿਹੜੇ ਤੁਸੀਂ ਕੰਮ ਕਹੋਗੇ, ਸਰਦੂਲਗੜ੍ਹ ਦੇ ਜਿੰਨੇ ਰਹਿੰਦੇ ਕੰਮ ਆ ਉਹ ਕਰਾਂਗੇ।
ਦੇਖੋ ਜੀ, ਇਹ ਇਕੱਠ ਆਮ ਆਦਮੀ ਪਾਰਟੀ ਦੀ ਬਹੁਤ ਵੱਡੀ ਜਿੱਤ ਸਮਝ ਕੇ ਅਸੀਂ ਚੱਲਦੇ ਹਾਂ, ਕਿਉਂਕਿ ਲੋਕ ਸਾਡੀ ਸਰਕਾਰ ਦੇ ਕੰਮਾਂ ਨੂੰ ਵੇਖ ਕੇ ਸਾਨੂੰ ਸਮਰਥਨ ਦੇ ਰਹੇ ਹਨ। ਮੈਂ ਕਹਿਣਾ ਕਿ ਐਵੇਂ ਹੀ ਸਾਰੇ 10 ਨੰਬਰ ਵਾਰਡ ਦੇ ਭੈਣ ਤੇ ਭਰਾ ਸਾਰੇ ਇਸ ਤਰ੍ਹਾਂ ਵੱਧ ਚੜ੍ਹ ਕੇ ਸਾਨੂੰ ਸਮਰਥਨ ਕਰਨ, ਤਾਂ ਜੋ ਕਿ ਅਸੀਂ ਇਹਨਾਂ ਦੀ ਸੇਵਾ ਕਰ ਸਕੀਏ, ਕਿਉਂਕਿ ਇੱਕ ਨਿਮਾਣੇ ਜਿਹੇ ਬੰਦੇ ਨੂੰ ਇਹਨਾਂ ਨੇ ਇੱਕ ਬੋਰਡ ਸੀਟ ਦੇ ਕੇ ਬਹੁਤ ਵੱਡਾ ਮੇਰੇ 'ਤੇ ਅਹਿਸਾਨ ਕੀਤਾ ਹੈ। ਪਤਾ ਨਹੀਂ ਮੈਂ ਇਸ ਦੇ ਲਾਇਕ ਹੈਗਾ ਸੀ ਕਿ ਨਹੀਂ ਹੈਗਾ ਸੀ, ਪਰ ਮੈਂ ਆਪਣੀ ਪਾਰਟੀ ਨੂੰ, ਸਰਦਾਰ ਗੁਰਪ੍ਰੀਤ ਸਿੰਘ ਬਨਾਵਾਲੀ ਜੀ ਨੂੰ, ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ, ਸਾਡੇ ਮੁੱਖ ਮੰਤਰੀ ਸਾਹਿਬ ਨੂੰ ਇਹ ਵਿਸ਼ਵਾਸ ਦਿਵਾਉਣਾ ਕਿ ਮੈਂ ਮਿਹਨਤ ਅਣਥੱਕ ਹੋ ਕੇ ਦਿਨ ਰਾਤ ਕਰਕੇ ਉਹਨਾਂ ਦੀ ਝੋਲੀ ਵਿੱਚ ਆਪਦੀ ਸੀਟ ਪਾਊਂਗਾ।
ਤੁਸੀਂ ਵੇਖਿਆ ਹੋਣਾ ਕਿ ਵੱਡੀ ਗਿਣਤੀ ਦੇ ਵਿੱਚ ਵਾਰਡ ਨੰਬਰ 10 ਦੇ ਜਿਹੜੇ ਵੋਟਰ ਨੇ, ਤੁਸੀਂ ਵੇਖਿਆ ਹੋਣਾ ਖਾਸ ਕਰਕੇ ਸਾਡੀਆਂ ਮਾਵਾਂ ਭੈਣਾਂ ਬਹੁਤ ਵੱਡੀ ਗਿਣਤੀ 'ਚ ਪਹੁੰਚੀਆਂ ਹੋਈਆਂ। ਸਾਰਿਆਂ ਦੇ ਮਨ ਦੇ ਵਿੱਚ ਇੱਕੋ ਹੀ ਗੱਲ ਆ ਕਿ ਜੇ ਅਸੀਂ ਵਾਰਡ ਦੀ ਡਿਵੈਲਪਮੈਂਟ ਕਰਾਉਣੀ ਆ, ਵਾਰਡ ਦਾ ਵਿਕਾਸ ਕਰਾਉਣਾਗਾ, ਵਾਰਡ ਦੇ ਕੰਮ ਕਰਾਉਣੇ ਆ, ਤਾਂ ਸਰਕਾਰ ਦਾ ਐਮਸੀ ਚੁਣੀਏ। ਜਿਹੜਾ ਸਾਡਾ ਨਾਅਰਾ ਕਿ ਆਪ ਦੀ ਸਰਕਾਰ ਆਪ ਦਾ ਐਮਸੀ। ਇਸ ਕਰਕੇ ਵਾਰਡ ਨੰਬਰ 10 ਦੇ ਲੋਕਾਂ ਨੇ ਮਨ ਬਣਾਇਆ ਹੋਇਆਗਾ ਕਿ ਅਸੀਂ ਸੁਭਾਸ਼ ਜੀਆਂ ਨੂੰ ਵੱਡੀ ਲੀਡ ਦੇ ਉੱਤੇ ਜਿਤਾ ਕੇ ਐਮਸੀ ਬਣਾਵਾਂਗੇ, ਤਾਂ ਕਿ ਜਿਹੜੇ ਇਸ ਵਾਰਡ ਦੀਆਂ ਰਹਿੰਦੀਆਂ ਸਮੱਸਿਆਵਾਂ ਨੇ ਉਹ ਸਾਰੀਆਂ ਹੱਲ ਕਰ ਸਕਣ ਤੇ ਸਰਕਾਰ ਦਾ ਐਮਸੀ ਜਿੱਤ ਕੇ ਸਰਕਾਰ ਤੱਕ ਜੋ ਪਹੁੰਚ ਰੱਖਦਾ ਹੋਵੇ ਕੰਮ ਕਰਵਾ ਸਕੇ।
ਤੁਸੀਂ ਇਸ ਵਾਰਡ ਤੋਂ ਇਲਾਵਾ ਸਰਦੂਲਗੜ੍ਹ ਦੇ ਹੋਰ ਵੀ ਵਾਰਡਾਂ 'ਚ ਗਏ ਹੋ, ਕੁੱਲ ਮਿਲਾ ਕੇ ਆਮ ਆਦਮੀ ਪਾਰਟੀ ਦਾ ਗ੍ਰਾਫ ਕੀ ਦੇਖਦੇ ਹੋ ਜੀ?
ਤੁਸੀਂ ਵੇਖਿਆ ਹੋਣਾ ਮੈਂ ਸਾਰੇ ਹੀ ਵਾਰਡਾਂ ਦੇ ਵਿੱਚ ਜਾ ਕੇ ਆਇਆਂਗਾ, ਲੋਕਾਂ 'ਚ ਬਹੁਤ ਉਤਸ਼ਾਹ। ਦੂਜੇ ਪਾਸੇ ਤਾਂ ਜੋੜ ਤੋੜ ਹੋਈ ਜਾਂਦੇ ਆ ਵੀ ਇਕੱਲੇ ਝਾੜੂ ਨੂੰ ਹਰਾਉਣ ਵਾਸਤੇ ਇੱਥੇ ਇਹਦੀ ਮਦਦ ਕਰ ਦਿਓ, ਇੱਥੇ ਇਹਦੀ ਮਦਦ ਕਰ ਦਿਓ, ਇੱਜ਼ਤ ਬਚਾਉਣ ਦੀ ਲੜਾਈ ਲੜ ਰਹੇ ਨੇ। ਤੇ ਅਸੀਂ ਇਕੱਲੀ ਡਿਵੈਲਪਮੈਂਟ ਤੇ ਗੱਲ ਕਰ ਰਹੇ ਹਾਂ, ਵਿਕਾਸ ਦੇ ਗੱਲ ਕਰ ਰਹੇ ਹਾਂ, ਜੋ 2.5 ਸਾਲ ਦੇ ਕੰਮ ਹੋਏ ਆ ਉਹ ਤੇ ਗੱਲ ਕਰ ਰਹੇ ਹਾਂ। ਤੇ 2.5 ਸਾਲਾਂ ਦੇ ਕੰਮਾਂ ਨੂੰ ਵੇਖਦੇ ਹੋਏ, ਸਰਦਾਰ ਭਗਵੰਤ ਸਿੰਘ ਮਾਨ ਜੀ ਸਰਕਾਰ ਦੇ ਪੰਜਾਬ ਦੇ ਕੀਤੇ ਹੋਏ ਕੰਮਾਂ ਨੂੰ ਵੇਖਦੇ ਹੋਏ ਲੋਕ ਝਾੜੂ ਨੂੰ ਵੋਟਾਂ ਪਾ ਕੇ 15 ਦੇ 15 ਵਾਰਡ ਸਰਦੂਲਗੜ੍ਹ ਵਿੱਚ ਆਪ ਪਾਰਟੀ ਦੇ ਐਮਸੀ ਬਣਾਉਣਗੇ।
ਬਹੁਤ ਧੰਨਵਾਦ ਜੀ।